ਦੇਖੋ ਮੇਰੇ ਵੀਰੋ, ਰੇਹ ਪਾਣਗੇ, ਰੇਹ ਵਾਲੇ ਧਾਗੇ ਸੱਪ ਦੀ, ਚੂਹੇ ਦੀ ਖੁੱਡ 'ਚ ਪਾ ਦਿਆ ਕਰੋ, ਕਿਆ ਮਾੜੀ ਜਿਹੀ ਡੱਬੀ ਦੀ ਸੀਖ ਲਾ ਕੇ ਉਹਨੂੰ ਜਲਾ ਦਿਆ ਕਰੋ। ਇਹ ਵਿਚਾਰੇ ਜਾਨਵਰਾਂ ਨਾਲ ਬੇਇਨਸਾਫੀ ਨਾ ਕਰਿਆ ਕਰੋ। ਇਹਨਾਂ ਦੇ ਪੰਜਿਆਂ 'ਚ ਫਸ ਜਾਂਦੇ ਆ ਫਿਰ ਨੇ ਤਾਰਾਂ ਦੇ, ਕਰੰਟ ਵਾਲੀਆਂ ਦੇ, ਤੇ ਇੱਦਾਂ ਕੰਡਾ ਤਾਰ ਤੇ ਲਪੇਟ ਕੇ ਵਿਚਾਰੇ ਇੱਦਾਂ ਹੀ ਤੜਫ ਕੇ ਮਰ ਜਾਂਦੇ ਆ। ਤੇ ਮੈਂ ਇਹ ਵੀਡੀਓ ਪਾਉਣ ਲੱਗਿਆ, ਮਾੜਾ ਜਿਹਾ ਧਿਆਨ ਕਰਿਓ ਇਹਦੀ ਕਿਰਪਾ ਕਰਕੇ ਵੀਰ ਭਾਈ ਬਣ ਕੇ। ਤੇ ਕਈ ਵਾਰੀ ਇਹ ਟਰਾਂਸਫਾਰਮ ਤੇ ਲਟਕ ਜਾਂਦੇ ਆ, ਦੂਜੀਆਂ ਤਾਰਾਂ ਲਾਈਟਾਂ ਕੇ ਕੱਟ ਵੀ ਮਰਾ ਦਿੰਦੀਆਂ ਏ। ਗਰਸੱਲੀਆਂ, ਚਿੜੀਆਂ, ਕਾਗੇ, ਜਾਨਵਰ ਸਭ ਵਿੱਚੇ ਰਲ ਕੇ। ਤੇ ਆਪਣੀ ਜਾਨ ਵਰਗੀ ਜਾਨ ਜਾਨਵਰਾਂ ਦੀ ਵੀ ਸਮਝਿਆ ਕਰੋ ਮੇਰਾ ਵੀਰ। ਹੁਣ ਮੈਨੂੰ ਇਹਨੇ ਪਹਿਲਾਂ 300-400 ਗਾਲ ਤੇ ਤੀ, ਮੈਂ ਇਹਨੂੰ ਫੜ ਕੇ ਇਹਦੀ ਰੱਸੀ ਕੱਢਣ ਲੱਗਿਆ ਸੀ। ਇਸਕੀ ਵਿਚਾਰੀ ਦੀਆਂ ਲੱਤਾਂ ਵੀ ਵੱਢ ਚੁੱਕੀਆਂ ਛਿੱਲ ਕੇ।